ਮਨੀਸ਼ ਸਿਸੋਦੀਆ ਜੀ ਦੇ ਬਿਆਨ ਨੂੰ ਲੈ ਕੇ ਬੜੀ ਚਰਚਾ ਹੋ ਰਹੀ ਹੈ ਵੀ ਆਉਣ ਵਾਲੀਆਂ ਸਤਾਈ ਵੋਟਾਂ ਅਸੀਂ ਜਿੱਤਣੀਆਂ ਵਾ, ਭਾਵੇਂ ਲੜਾਈ ਕਰਨੀ ਪਵੇ, ਝਗੜਾ ਕਰਨਾ ਪਵੇ। ਸਾਡੇ ਸੀਐਮ ਸਾਹਿਬ ਉਹ ਵੀ ਸੁਣ ਕੇ ਹੱਸ ਰਹੇ ਸੀ।
ਮੇਰੀ ਵੀ ਇਹੀ ਸਟੇਟਮੈਂਟ ਆ ਕਿ ਅਸੀਂ ਦੋ ਹਜ਼ਾਰ ਸਤਾਈ ਦੇ ਵਿੱਚ ਪੂਰੇ ਜ਼ੋਰ ਦੇ ਨਾਲ ਤੇ ਇਹ ਜਿਹੜੀਆਂ ਇਲੈਕਸ਼ਨਾਂ ਲੜਾਂਗੇ ਤੇ ਇਹਨੂੰ ਜਿੱਤਾਂਗੇ।
ਹਾਂ
ਲੜਾਈ ਦਾ ਇਹ ਮਕਸਦ ਨਹੀਂ ਕਿ ਜਿਹੜੀ ਆਪਾਂ ਡਾਂਗਾਂ ਫੜ ਕੇ ਲੜਾਈ ਲੜਨੀ ਆ, ਸਿਆਸੀ ਲੜਾਈ ਲੜਨ ਦਾ ਜਿਹੜਾ ਵਾ ਉਹ ਉਹਨਾਂ ਨੇ ਗੱਲ ਕੀਤੀ ਹੈ।
ਜੀ। ਕੁਝ ਲੋਕ ਨਾ ਮਾਨਸਾ ਵਾਲੇ ਇਲਾਕੇ ਦੇ ਵਿੱਚ ਬੁੱਤ ਸਾੜ ਰਹੇ ਨੇ ਮਨੀਸ਼ ਸਿਸੋਦੀਆ ਜੀ ਇਸ ਇਸੇ ਕਾਰਨ।
ਕਦੇ ਤੁਸੀਂ ਇਹ ਵੀ ਵੇਖਿਆ ਵੀ ਸਰਕਾਰ ਨੇ ਆਹ ਚੰਗਾ ਕੰਮ ਕੀਤਾ ਵਾ ਤੇ ਅੱਜ ਢੋਲ ਵੱਜਣ ਡਏ ਆ, ਕਦੇ ਕਿਸੇ ਨੇ ਦਿੱਤੀ ਖੁਸ਼ੀ?
ਹੂੰ ਹੂੰ
ਸੋ ਇਹ ਇੱਕ ਹੈਬਿਟ ਬਣ ਗਈ ਆ ਵੀ ਜਿਹੜਾ ਚੰਗਾ ਕਰੋਗੇ ਉਹਦੀ ਅਸੀਂ ਕੋਈ ਗੱਲ ਨਹੀਂ ਕਰਨੀ ਤੇ ਜਿਹੜਾ ਮਾੜਾ ਕਰੋਗੇ ਉਹ ਅਸੀਂ ਨਿੰਦਣਾ ਆ, ਤੇ ਨਹੀਂ ਵੀ ਮਾੜਾ ਕਰੋਗੇ ਤਾਂ ਅਸੀਂ ਢੰਗ ਲੱਭਾਂਗੇ ਵੀ ਇਹਨੂੰ ਨਿੰਦਣਾ ਕਿੱਦਾਂ ਆ।
ਹੂੰ ਕੁਝ ਦਿਨ ਪਹਿਲਾਂ ਤੁਹਾਡੇ ਵਰਕਰਾਂ ਦੀਆਂ ਵੀਡੀਓਜ਼ ਵਾਇਰਲ ਹੁੰਦੀਆਂ ਵੀ ਕੁਝ ਐਸੇ ਲੋਕਾਂ ਨੂੰ ਪਾਰਟੀ ਦੇ ਵਿੱਚ ਸ਼ਾਮਲ ਕੀਤਾ ਜਾ ਰਿਹਾ ਜਿਹੜੇ ਅਕਾਲੀ ਦਲ ਦੇ ਸਮੇਂ ਜਿਹਨਾਂ ਰਾਜ ਭਾਗ ਵੀ ਪਾਉਂਦੇ ਆ ਤੇ ਉਹ ਨਸ਼ੇ ਦੇ ਤਸਕਰ ਵੀ ਰਹੇ ਨੇ। ਅੱਜ ਕਿਹੜੀ ਵਾਸ਼ਿੰਗ ਮਸ਼ੀਨ ਆ ਗਈ ਜੀ, ਭਗਵੰਤ ਮਾਨ ਸਾਹਿਬ ਨੇ ਖੁਦ ਉਹਨਾਂ ਨੂੰ ਪਾਰਟੀ ਵਿੱਚ ਸ਼ਾਮਲ ਕੀਤਾ।
ਚਾਹੇ ਉਹ ਕੋਈ ਵੀ ਆ, ਤੇ ਸਾਨੂੰ ਕੋਈ ਇੱਦਾਂ ਦੀ ਇਲਜ਼ਾਮਬਾਜ਼ੀ ਜਿਹੜੀ ਨਹੀਂ ਕਰਨੀ ਚਾਹੀਦੀ।
ਹੂੰ
ਦੂਜੀ ਗੱਲ ਆ ਕਿ ਜੇ ਕੋਈ ਨਸ਼ੇ ਦਾ ਤਸਕਰ ਆ ਤੇ ਜਦੋਂ ਪਹਿਲਾਂ ਚੋਣਾਂ ਲੜਦੇ ਰਹੇ ਉਦੋਂ ਰੌਲਾ ਪੈਣਾ ਚਾਹੀਦਾ। ਵਾਰ-ਵਾਰ ਜਿਹੜਾ ਬਿਆਸ ਦਰਿਆ ਦਾ ਪਾਣੀ ਆ ਉਹ ਸਾਡੇ ਖੇਤਾਂ ਦੇ ਵਿੱਚ ਆ ਜਾਂਦਾ। ਪਹਿਲਾਂ ਪਾਣੀ ਬਾਈ 'ਚ ਵੀ ਆਇਆ ਸੀ ਤੇ ਉਦੋਂ ਵੀ ਬੜਾ ਨੁਕਸਾਨ ਹੋਇਆ ਸੀ।
ਦੋ ਸਾਲ ਪਹਿਲਾਂ ਵੀ ਇਹੀ ਕੁਝ ਹੋਇਆ, ਪਰ ਉਹਦਾ ਪੱਕਾ ਹੱਲ ਕਿਉਂ ਨਹੀਂ ਹੋ ਰਿਹਾ?
ਇਹ ਗੱਲ ਦੋ ਸਾਲ ਦੀ ਨਹੀਂ ਹੈ, ਇਹ ਗੱਲ ਉਦੋਂ ਦੀ ਹੈ ਜਦੋਂ ਦਾ ਦਰਿਆ ਲੰਘਦਾ, ਠੀਕ ਹੈ ਨਾ।
ਹਾਂ, ਇਹ ਤਾਂ ਹੈ ਜੀ ਬਿਲਕੁਲ।
ਇਹ ਦੋ ਸਾਲ ਦੀ ਨਹੀਂ, ਇੱਥੇ ਕਈ ਵਜ਼ੀਰ ਲੰਘੇ, ਕਈ ਐਮ ਐਲ ਏ ਲੰਘੇ।
ਮੈਂ ਤੁਹਾਡੀ ਰਾਜ ਦੀ ਗੱਲ ਕਰ ਰਿਹਾ, ਸਰਕਾਰ ਦੀ ਗੱਲ ਕਰ ਰਿਹਾ।
ਮੈਂ ਦੱਸਦਾ ਨਾ,
ਪਿੱਛੇ ਜੇ ਨਾ ਤੁਹਾਡਾ ਇੱਕ ਵੀਡੀਓ ਬੜਾ ਵਾਇਰਲ ਹੋਇਆ ਸੀ ਵੀ ਤੁਸੀਂ ਐਸਐਸਪੀ ਸਾਹਿਬ ਨੂੰ ਖੁਦ ਜਾ ਕੇ ਨਸ਼ਾ ਤਸਕਰਾਂ ਦੇ ਨਾਂ ਤੱਕ ਦਿੱਤੇ, ਬਾਨਵੇਂ ਤਰਾਨਵੇਂ ਦੂਜੇ ਜਿਹੜੇ ਉਹ ਕਿਉਂ ਨਹੀਂ ਬੋਲੇ, ਉਹਨਾਂ ਨੇ ਇਸ ਮਸਲੇ ਤੇ ਕਿਉਂ ਨਹੀਂ ਬੋਲੇ?
ਨਹੀਂ ਬੋਲੇ ਆ ਬੜਿਆਂ ਨੇ
ਨਹੀਂ ਬੋਲੇ ਦਾ ਮਤਲਬ ਵੀ ਕਹਿੰਦਾ ਆਪਾਂ ਵੀ ਨਾਂ ਨਾਂ ਲੈ ਕੇ ਕਿਉਂ ਨਹੀਂ ਬੋਲੇ, ਜਿੱਦਾਂ ਤੁਸੀਂ ਨਾਂ ਦਿੱਤੇ ਸੀ।
ਯੁੱਧ।
ਕਹਿੰਦੇ ਮਨਜਿੰਦਰ ਸਿੰਘ ਲਾਲਪੁਰਾ ਇੱਕ ਟੈਕਸੀ ਡਰਾਈਵਰ ਤੋਂ ਉੱਚੇ ਅਹੁਦੇ ਤੇ ਪਹੁੰਚਿਆ, ਇਹ ਬਹੁਤ ਲੋਕਾਂ ਨੂੰ ਨਹੀਂ ਪਤਾ।
ਨਹੀਂ, ਇਹ ਚੀਜ਼ ਬਿਲਕੁਲ ਇਹਨਾਂ ਨੇ ਗਲਤ ਚਲਾਈ ਆ।
ਰੂਪ ਕਿਉਂ ਬਦਲ ਲਿਆ? ਬੜਾ ਸੋਹਣਾ ਦਾੜਾ ਲੱਗਦਾ ਸੀ ਤੁਹਾਡਾ ਜਦੋਂ ਤੁਸੀਂ ਨਵੇਂ ਨਵੇਂ ਆਏ ਪਾਰਟੀ 'ਚ।
ਇਹਦਾ ਜਵਾਬ ਮੈਂ ਜਦੋਂ ਦਾਖਲ ਹੋਇਆ ਹਾਂ ਉਦੋਂ ਮੈਂ ਦੇ ਚੁੱਕਾ ਵਾਂ ਤੇ ਵਾਰ-ਵਾਰ ਇਹਦਾ ਮੈਂ ਜਵਾਬ ਨਹੀਂ ਦੇਣਾ।
ਅੱਛਾ। ਸੋ ਦੋਸਤੋ, ਅੱਜ ਅਸੀਂ ਬਿਲਕੁਲ ਬਿਆਸ ਦਰਿਆ ਦੇ ਕਿਨਾਰੇ ਤੇ ਆ ਤੇ MLA ਸਾਹਿਬ ਹਰ ਹੜ੍ਹ ਪੀੜਤ ਕੋਲ ਜਾ ਰਹੇ ਨੇ, ਹਰ ਪਿੰਡ ਦੇ ਵਿੱਚ ਜਾ ਕੇ ਹੜ੍ਹ ਪੀੜਤ ਕਿਸਾਨ ਜਿਹੜੇ ਆ ਉਹਨਾਂ ਦਾ ਦੁੱਖ ਸੁੱਖ ਪੁੱਛਣ ਜਾ ਰਹੇ ਨੇ। ਤੇ ਇਸ ਵੇਲੇ ਇੱਥੇ ਗੁਰਦੁਆਰਾ ਸਾਹਿਬ ਰੁਕੇ ਹੋਏ ਸੀ ਪ੍ਰਸ਼ਾਦਾ ਪਾਣੀ ਛਕਣ ਵਾਸਤੇ। ਆਪਾਂ ਸਿੱਧੀ ਗੱਲਬਾਤ ਤੁਹਾਡੀ ਕਰਾਉਂਦੇ। ਵੀਰ ਜੀ, ਬਹੁਤ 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 ਸਵਾਗਤ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ।
ਧੰਨਵਾਦ ਜੀ, ਵਾਹਿਗੁਰੂ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਅੱਜ ਹੜ੍ਹ ਪੀੜਤ ਕਿਸਾਨਾਂ ਕੋਲ ਗਏ ਹੋ, ਕਿਸ ਤਰ੍ਹਾਂ ਦੇ ਹਾਲਾਤ ਨੇ ਜੀ?
ਹਾਂਜੀ, ਕਾਫੀ ਬੁਰੇ ਹਾਲਾਤ ਆ ਜੀ ਸਾਡੇ। ਜਿਹੜਾ ਪਹਿਲਾਂ ਵੀ ਵਾਰ-ਵਾਰ ਜਿਹੜਾ ਬਿਆਸ ਦਰਿਆ ਦਾ ਪਾਣੀ ਆ ਉਹ ਸਾਡੇ ਖੇਤਾਂ ਦੇ ਵਿੱਚ ਆ ਜਾਂਦਾ ਵਾ ਤੇ ਹਜ਼ਾਰਾਂ ਏਕੜ ਜ਼ਮੀਨ ਆ ਜਿਹੜੀ ਸਾਡੀ, ਸਾਡੇ ਜਿਹੜੇ ਕਿਸਾਨੀ ਆ ਅਤੇ ਸਾਡੀ ਜਿਹੜੀ ਫਸਲ ਆ ਉਹ ਜਿਹੜੀ ਇੱਥੇ ਬਰਬਾਦ ਹੁੰਦੀ ਹਜ਼ਾਰਾਂ ਏਕੜ।
ਜੀ ਹੂੰ ਜੀ।
ਅਤੇ ਐਤਕੀ ਵੀ ਪਹਿਲਾਂ ਪਾਣੀ ਬਾਈ 'ਚ ਵੀ ਆਇਆ ਸੀ ਅਤੇ ਉਦੋਂ ਵੀ ਬੜਾ ਨੁਕਸਾਨ ਹੋਇਆ ਸੀ, ਹੁਣ ਫੇਰ ਆਇਆ ਵਾ ਅਤੇ ਹੁਣ ਫੇਰ ਬਹੁਤ ਵੱਡਾ ਨੁਕਸਾਨ ਜਿਹੜਾ ਸਾਡਾ ਹੋਇਆ, ਹਜ਼ਾਰਾਂ ਏਕੜ ਫਸਲ ਜਿਹੜੀ ਆ ਉਹ ਬਰਬਾਦ ਹੋਈ ਆ।
ਹੂੰ ਹੂੰ ਹੂੰ
ਅਤੇ ਅੱਜ ਅਸੀਂ ਪਹਿਲਾਂ ਕੰਬੋ ਪਿੰਡ ਗਏ ਹਾਂ, ਫਿਰ ਉਸ ਤੋਂ ਬਾਅਦ ਦੇ ਵਿੱਚ ਚੰਬਾ ਕਲਾਂ ਅਤੇ ਧੁੰਨ ਪਿੰਡ ਅਤੇ ਉਸ ਤੋਂ ਬਾਅਦ ਦੇ ਵਿੱਚ ਘੜਕਾ ਅਤੇ ਮੁੰਡਾ ਪਿੰਡ ਅਤੇ ਬਾਕੀ ਦੇ ਰਹਿੰਦੇ ਜਿਹੜੇ ਪਿੰਡ ਆ ਉਹ ਇੱਕ ਦੋ ਦਿਨਾਂ 'ਚ ਬਾਕੀ ਕੱਢਾਂਗੇ।
ਜੀ। ਹੂੰ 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 ਜੀ। ਬਹੁਤ ਸਾਰੀਆਂ ਨਾ ਵੀਡੀਓ ਵਾਇਰਲ ਹੁੰਦੀਆਂ ਜਿਹੜੇ ਜਿਹਦੇ ਵਿੱਚ ਕਿਸਾਨ ਇਹ ਗੱਲ ਕਹਿ ਰਹੇ ਆ ਵੀ ਅਸੀਂ ਹੱਲ ਦੱਸ ਰਹੇ ਹਾਂ ਸਰਕਾਰ ਨੂੰ, ਪਰ ਇਹਦਾ ਕੋਈ ਪੱਕਾ ਪ੍ਰਬੰਧ ਨਹੀਂ ਕੀਤਾ ਗਿਆ। ਦੋ ਸਾਲ ਪਹਿਲਾਂ ਵੀ ਇਹੀ ਕੁਝ ਹੋਇਆ, ਪਰ ਉਹਦਾ ਪੱਕਾ ਹੱਲ ਕਿਉਂ ਨਹੀਂ ਹੋ ਰਿਹਾ? ਇਹ ਇੱਥੇ ਕਿੱਥੇ ਕਮੀਆਂ ਨੇ ਤੁਹਾਡੇ ਵਾਲੇ ਪਾਸੇ ਕਿ ਜਾਂ ਉੱਧਰ ਉਹਨਾਂ ਦੀ ਪ੍ਰਪੋਜ਼ਲ ਹੀ ਗਲਤ ਹੈ?
ਇਹ ਗੱਲ ਦੋ ਸਾਲ ਦੀ ਨਹੀਂ ਹੈ, ਇਹ ਗੱਲ ਉਦੋਂ ਦੀ ਹੈ ਜਦੋਂ ਦਾ ਦਰਿਆ ਲੰਘਦਾ, ਠੀਕ ਹੈ ਨਾ।
ਹਾਂ, ਇਹ ਤਾਂ ਹੈ ਜੀ, ਬਿਲਕੁਲ।
ਇਹ ਦੋ ਸਾਲ ਦੀ ਨਹੀਂ, ਇੱਥੇ ਕਈ ਵਜ਼ੀਰ ਲੰਘੇ, ਕਈ ਐਮ ਐਲ ਏ ਲੰਘੇ।
ਮੈਂ ਤੁਹਾਡੀ ਰਾਜ ਦੀ ਗੱਲ ਕਰ ਰਿਹਾ, ਸਰਕਾਰ ਦੀ ਗੱਲ ਕਰ ਰਿਹਾ ਜੀ।
ਮੈਂ ਦੱਸਦਾ ਨਾ ਕਿ ਤੁਸੀਂ ਇਹ ਵੇਖੋ ਵੀ ਇੱਥੇ ਬੰਨ੍ਹ ਹੀ ਨਹੀਂ ਬੱਧਾ, ਆਜ਼ਾਦੀ ਤੋਂ ਬਾਅਦ 'ਚ ਹੀ ਨਹੀਂ ਬੱਝਾ ਬੰਨ੍ਹ, ਸੋ ਕਈ ਸਰਕਾਰਾਂ 'ਚ ਲੰਘ ਗਈਆਂ।
ਹੂੰ ਜੀ ਜੀ। ਹੂੰ
ਉਹਦਾ ਕਾਰਨ ਹੈ ਇਹਦੇ ਪਿੱਛੇ ਕਿ ਕਾਫੀ ਜ਼ਮੀਨ ਜਿਹੜੀ ਉਹ ਨੰਬਰੀ ਜ਼ਮੀਨ ਆ ਜਿਹੜੀ ਦਰਿਆ ਨੇ ਆਪਣੇ ਅਧੀਨ ਲੈ ਲਈ।
ਹੂੰ ਜੀ।
ਉਹ ਫਿਰ ਜਦੋਂ ਬੰਨ੍ਹ ਵੱਜਣਾ ਵਾ ਅਤੇ ਹੁਣ ਜਿਹੜੇ ਕਿਸਾਨ ਦੀ ਜ਼ਮੀਨ ਆ ਉਹਨੂੰ ਇਹ ਹੁੰਦਾ ਵੀ ਜੇ ਮੇਰੀ ਜ਼ਮੀਨ ਵਿੱਚ ਲੈਣੀ ਆ ਭਾਈ ਪੈਸੇ ਤਾਂ ਦੇਣੇ ਬਣਦੇ ਆ।
ਹੂੰ ਬਿਲਕੁਲ।
ਸੋ ਉਹ ਜ਼ਮੀਨ ਬਹੁਤ ਜ਼ਿਆਦੀ ਆ, ਹਜ਼ਾਰਾਂ ਏਕੜ ਜ਼ਮੀਨ ਆ, ਜਿਸ ਕਰਕੇ ਜਿਹੜੀ ਬੰਨ੍ਹ ਦੀ ਪ੍ਰਪੋਜ਼ਲ ਉਹ ਤਾਂ ਸਾਰੀ ਬਣ ਜਾਂਦੀ ਨੱਬੇ ਤਰਾਨਵੇਂ ਕਰੋੜ ਦੇ ਆਸ-ਪਾਸ, ਉਹ ਤਾਂ ਬਣਾ ਦੇਣਗੀਆਂ ਸਰਕਾਰਾਂ, ਕੋਈ ਚੱਕਰ ਨਹੀਂ ਹੈ ਨਾ।
ਹੂੰ ਹੂੰ ਹੂੰ
ਪਰ ਜਿਹੜੀ ਵਿਚਲੀ ਜ਼ਮੀਨ ਰਹਿ ਜਾਂਦੀ ਸਾਡੇ ਕਿਸਾਨ ਵੀਰਾਂ ਦੀ, ਜੇ ਉਹ ਬੰਨ੍ਹ ਵੱਜ ਜਾਂਦਾ ਵਾ ਜਿੱਦਾਂ ਲਾ ਲਓ, ਅਤੇ ਉਹ ਜਿਹੜੀਆਂ ਵਿੱਚ ਜ਼ਮੀਨ ਰਹਿ ਜਾਂਦੀ ਆ ਉਹਦਾ ਇਸ਼ੂ ਬਣ ਜਾਂਦਾ ਵੀ ਉਹ ਕਿੱਥੇ ਗਈ, ਉਹਦੇ ਪੈਸੇ ਦਿਓ।
ਜੀ, ਉਹਦਾ ਵੀ ਕੋਈ ਹੱਲ ਨਹੀਂ ਹੋਣਾ।
ਉਹ ਤਾਂ ਫਿਰ ਹਜ਼ਾਰਾਂ ਏਕੜ ਜ਼ਮੀਨ ਆ, ਫਿਰ ਉਹ ਅਕਵਾਇਰ ਕਰਨੀ ਪੈਣੀ। ਸੋ ਉਹਦੇ ਲਈ ਮੈਂ ਪਹਿਲਾਂ ਵੀ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਨੂੰ ਮਿਲਿਆ ਹਾਂ ਅਤੇ ਬੰਨ੍ਹ ਦਾ ਵੀ ਪ੍ਰਪੋਜ਼ਲ ਜਿਹੜਾ ਉਹ ਪੂਰਾ ਬਣਾਇਆ ਸੀ ਤਰਾਨਵੇਂ ਕਰੋੜ ਲਗਭਗ ਦਾ।
ਹੂੰ ਜੀ।
ਅਤੇ ਉਸ ਤੋਂ ਬਾਅਦ ਵਿੱਚ ਹੁਣ ਫਿਰ ਮਿਲਦਾ ਵਾਂ, ਕਿਉਂਕਿ ਇੱਕ ਤਾਂ ਹੁੰਦਾ ਨਾ ਕਿਤੇ ਇੱਕ ਵਾਰੀ ਆ ਗਿਆ ਅਤੇ ਚਲੋ ਚਾਰ ਪੰਜ ਸਾਲ ਛੇ ਸਾਲ ਸੌਖੇ ਲੰਘ ਗਏ, ਫਿਰ ਨਹੀਂ ਆਇਆ।
ਹੂੰ
ਪਰ ਇਹ ਜਿੱਦਾਂ ਹੁਣ ਇੱਕ ਬਾਈ 'ਚ ਵੀ ਆ ਗਿਆ, ਤੇਈ 'ਚ ਛੱਡਿਆ, ਹੁਣ ਚੌਵੀ 'ਚ ਫਿਰ ਫਸਲ ਖਰਾਬ ਹੋ ਗਈ, ਫਿਰ ਪਾਣੀ ਆ ਗਿਆ, ਅਤੇ ਇਹਦਾ ਹੱਲ ਜਿਹੜਾ ਵਾ ਉਹ ਜ਼ਰੂਰ ਕਰਨਾ ਜਿਹੜਾ ਬਣਦਾ ਵਾ।
ਹੂੰ ਜੀ। ਹਾਂ ਜੀ, ਬ- ਬਹੁਤ ਵਧੀਆ ਤੁਸੀਂ ਗੱਲ ਕੀਤੀ ਵੀ ਸਾਡਾ ਜਿਹੜਾ ਮਤਲਬ ਰੋਡ ਮੈਪ ਤਿਆਰ ਆ ਵੀ ਅਸੀਂ ਲਗਭਗ ਕਰ ਰਹੇ ਹਾਂ। ਥੋੜ੍ਹਾ ਜਿਹਾ ਅੱਗੇ ਵਧੀਏ ਵੀ ਪਿੱਛੇ ਜੇ ਨਾ ਤੁਹਾਡਾ ਇੱਕ ਵੀਡੀਓ ਬੜਾ ਵਾਇਰਲ ਹੋਇਆ ਸੀ ਵੀ ਤੁਸੀਂ ਐਸ ਐਸ ਪੀ ਸਾਹਿਬ ਨੂੰ ਖੁਦ ਜਾ ਕੇ ਨਸ਼ਾ ਤਸਕਰਾਂ ਦੇ ਨਾਂ ਤੱਕ ਦਿੱਤੇ, ਤੇ ਕੀ ਤੁਹਾਨੂੰ ਲੱਗਦਾ ਵੀ ਉਹ ਤੁਹਾਡੇ ਨਾਂ ਦੇਣ ਦੇ ਨਾਲ ਤੁਸੀਂ ਪਹਿਲ ਕਦਮੀ ਕੀਤੀ, ਮੁਬਾਰਕ ਹੈ ਇਸ ਗੱਲ ਦੀ। ਦੂਸਰੇ ਐਮ ਐਲ ਏ ਸਾਹਿਬਾਨ ਵੀ ਤੁਹਾਡੇ ਨਾਲ ਨੇ ਪਾਰਟੀ ਦੇ, ਉਹ ਬਾਨਵੇਂ ਤਰਾਨਵੇਂ ਦੂਜੇ ਜਿਹੜੇ ਉਹ ਕਿਉਂ ਨਹੀਂ ਬੋਲ ਰਹੇ? ਉਹਨਾਂ ਨੇ ਇਸ ਮਸਲੇ ਤੇ ਕਿਉਂ ਨਹੀਂ ਬੋਲੇ?
ਨਹੀਂ ਬੋਲੇ ਆ ਬੜਿਆਂ ਨੇ।
ਨਹੀਂ ਬੋਲੇ ਦਾ ਮਤਲਬ ਵੀ ਕਹਿੰਦਾ ਆਪਾਂ ਵੀ ਨਾਂ ਨਾਂ ਲੈ ਕੇ ਕਿਉਂ ਨਹੀਂ ਬੋਲੇ, ਜਿੱਦਾਂ ਤੁਸੀਂ ਨਾਂ ਦਿੱਤੇ ਸੀ।
ਯੁੱਧ ਦੇਖੋ, ਇਹ ਹਰ ਬੰਦੇ ਦਾ ਆਪਣਾ ਕੰਮ ਕਰਨ ਦਾ ਢੰਗ ਹੁੰਦਾ।
ਹੂੰ
ਅਤੇ ਜੇ ਗੱਲ ਕਰੀਏ ਖਡੂਰ ਸਾਹਿਬ ਦੇ ਵਿਧਾਨ ਸਭਾ ਦੇ ਵਿੱਚ, ਤਾਂ ਸਭ ਤੋਂ ਪਹਿਲਾਂ ਆਪਣੀਆਂ ਪੰਚਾਇਤਾਂ ਹੀ ਬਣੀਆਂ ਜੀ 'ਚ ਆਪਾਂ ਕਿਹਾ ਸੀ ਵੀ ਸਾਡਾ ਕੋਈ ਵੀ ਮੈਂਬਰ ਸਰਪੰਚ ਚਿੱਟਾ ਵੇਚਣ ਵਾਲੇ ਦੇ ਮਗਰ ਉਹਨੂੰ ਛਡਾਉਣ ਨਹੀਂ ਜਾਊਗਾ।
ਜੀ, ਬਿਲਕੁਲ।
ਉਹ 'ਚ ਵੀ ਖਡੂਰ ਸਾਹਿਬ ਦੇ ਮੈਂਬਰਾਂ ਨੇ ਜਿਹੜੀ ਆ ਸੇਵਾ ਲੁੱਟੀ ਸਭ ਤੋਂ ਪਹਿਲਾਂ, ਸਰਪੰਚਾਂ ਨੇ ਵੀ।
ਹੂੰ
ਜੇ ਗੱਲ ਨਸ਼ਿਆਂ ਦੀ ਆਉਂਦੀ ਆ ਤਾਂ ਫਿਰ ਨਸ਼ਿਆਂ ਦੇ ਸੌਦਾਗਰਾਂ ਦੇ ਨਾਮ ਜਿਹੜੇ ਆ ਉਹ ਮੈਂ ਫਾਈਲ ਬਣਾ ਕੇ ਉਦੋਂ ਆਪ ਦੇ ਕੇ ਆਇਆ ਹਾਂ, ਜਿਹ 'ਚੋਂ ਵੱਡੀ ਗਿਣਤੀ ਦੇ ਵਿੱਚ ਫੜੇ ਵੀ ਗਏ ਆ ਅਤੇ ਕੁਝ ਬਾਅਦ 'ਚ ਲੱਭੇ ਹੀ ਨਹੀਂ ਸੁੱਖ ਨਾਲ, ਅਤੇ ਉਹ ਵੀ ਲੱਭਦੇ ਆ ਅਤੇ ਉਹ ਵੀ ਮਤਲਬ ਫਿਰ ਜੇਲ੍ਹ 'ਚ ਜਾਣਗੇ।
ਜੀ। ਹੂੰ ਹੂੰ ਹੂੰ।
ਅਤੇ ਬਾਕੀ ਸਾਡੀ ਸਰਕਾਰ ਨੇ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਜਿਹੜੀ ਉਹ ਛੇੜੀ ਆ ਅਤੇ ਉਹਦੇ ਤਹਿਤ ਅਸੀਂ ਹਰ ਰੋਜ਼ ਜਿਹੜਾ ਵਾ ਉਹਦੇ 'ਤੇ ਕੰਮ ਕਰ ਰਹੇ ਹਾਂ, ਪ੍ਰਸ਼ਾਸਨ ਵੀ ਕਰ ਰਿਹਾ।
ਹੂੰ। ਹੂੰ।
ਅਤੇ ਅੱਗੇ ਨਾਲੋਂ ਤੁਸੀਂ ਵੇਖਿਆ ਹੋਊਗਾ ਕਿ ਲੁੱਟਾਂ ਖੋਹਾਂ ਨੂੰ ਕਾਫੀ ਜਿਹੜੀ ਆ ਠੱਲ੍ਹ ਆ ਉਹ ਪਾਈ ਆ।
ਜੀ।
ਜੇ ਜੇਲ੍ਹਾਂ ਦੀ ਗਿਣਤੀ ਦੀ ਗੱਲ ਕਰੀਏ ਤਾਂ ਇਹ ਜਿੱਥੇ ਪਹਿਲਾਂ ਅੱਧੀ ਗਿਣਤੀ ਸੀ, ਅਤੇ ਜੇ ਆਪਣੀ ਗੋਂਦਲ ਸਾਹਿਬ ਦੀ ਗੱਲ ਕਰੀਏ, ਜੇ ਕਿਸੇ ਦਾ ਰਿਸ਼ਤੇਦਾਰ ਉਹ ਜੇਲ੍ਹ 'ਚ ਮੁਲਾਜ਼ਮ ਲੱਗਾ ਤਾਂ ਉਹਨੂੰ ਪੁੱਛੋ ਵੀ ਪਿਛਲੇ ਢਾਈ ਮਹੀਨਿਆਂ ਪਹਿਲਾਂ ਬੰਦੇ ਕਿੰਨੇ ਸੀ ਅਤੇ ਅੱਜ ਉੱਥੇ ਬੰਦੇ ਕਿੰਨੇ ਆ, ਅਤੇ ਉਹ ਰਿਸ਼ਤੇਦਾਰ ਜੇਲ੍ਹ ਦਾ ਖੁਦ ਦੱਸੂਗਾ ਵੀ ਬਹੁਤ ਜ਼ਿਆਦਾ ਜਿਹੜੇ ਕ੍ਰਿਮੀਨਲ ਬੰਦੇ ਆ ਉਹ ਫੜ ਕੇ ਜੇਲ੍ਹ ਦੇ ਵਿੱਚ ਜਿਹੜੇ ਭੇਜੇ ਗਏ।
ਹੂੰ। ਹੂੰ। ਨਸ਼ਾ ਤਸਕਰ ਫੜੇ ਗਏ, ਮੁਬਾਰਕਾਂ, ਪਰ ਜਿਹੜੇ ਬੰਦੇ ਆਦੀ ਹੋ ਚੁੱਕੇ ਨੇ, ਜਿਹੜੇ ਨਸ਼ੇ ਦੇ ਆਦੀ ਨੇ, ਟੀਕਾ ਲਾਉਂਦੇ ਨੇ ਜਾਂ ਨਸ਼ਾ ਕਰਦੇ ਨੇ, ਉਹਨਾਂ ਵਾਸਤੇ ਸਰਕਾਰ ਕੋਲ ਕੀ ਰੋਡ ਮੈਪ ਹੈਗਾ?
ਦੋ ਤਿੰਨ ਤਰੀਕੇ ਦੇ ਲੋਕ ਆ। ਇੱਕ ਤਾਂ ਉਹ ਆ ਜਿਹੜੇ ਜਾਣਾ ਹੀ ਨਹੀਂ ਚਾਹੁੰਦੇ ਅਤੇ ਨਸ਼ਾ ਛੱਡਣਾ ਹੀ ਨਹੀਂ ਚਾਹੁੰਦੇ।
ਹੂੰ।
ਦੂਸਰੇ ਉਹ ਲੋਕ ਆ ਜਿਹੜੇ ਨਸ਼ਾ ਛੱਡਣਾ ਚਾਹੁੰਦੇ ਆ ਪਰ ਉਹਨਾਂ ਦੇ ਪਰਿਵਾਰਾਂ ਕੋਲ ਪੈਸੇ ਨਹੀਂ ਹੈਗੇ, ਜਿੱਦਾਂ ਲਾ ਲਓ ਨਾ ਸੈਂਟਰ 'ਚ ਦਾਖਲ ਕਰਾਉਣ ਲਈ।
ਹਾਂ, ਉੱਥੇ ਮੁਸ਼ਕਲ ਹੈ।
ਉਹਦੇ ਲਈ ਪੰਜਾਬ ਸਰਕਾਰ ਨੇ ਉਪਰਾਲਾ ਕੀਤਾ ਵਾ ਵੀ ਜਿਹੜਾ ਵੀ ਬੱਚਾ ਕੋਈ ਨਸ਼ਾ ਛੱਡਣਾ ਚਾਹੁੰਦਾ ਉਹ ਸਾਡੇ ਪਿੰਡ ਦੇ ਕੋਈ ਵੀ ਸਰਪੰਚ ਮੋਹਤਬਾਰ ਨੂੰ ਦੱਸ ਦੇ ਅਤੇ ਉਹਨੂੰ ਜਿਹੜਾ ਵਾ ਆਪਾਂ ਉਹਦਾ ਇਲਾਜ ਲਈ ਉਹਨੂੰ ਫਰੀ ਜਿਹੜਾ ਵਾ ਉਹਦਾ ਇਲਾਜ ਕਰਾਇਆ ਜਾਊਗਾ।
ਹੂੰ। ਹੂੰ। ਜੀ।
ਅਤੇ ਜਿੱਥੇ ਵੀ ਸੰਭਵ ਹੋਊਗਾ, ਜਿਹੜੇ ਵੀ ਸੈਂਟਰ ਦੇ ਵਿੱਚ ਸੰਭਵ ਹੋਊਗਾ, ਉਸ ਵਕਤ ਉੱਥੇ ਉਹਨੂੰ ਦਾਖਲ ਕਰਾ ਕੇ ਅਤੇ ਉਹਦਾ ਜਿਹੜਾ ਇਲਾਜ ਆ ਉਹ ਕੀਤਾ ਜਾਊਗਾ।
ਮੈਂ ਇਹ ਤੋਂ ਥੋੜ੍ਹਾ ਜਿਹਾ ਹੋਰ ਅੱਗੇ ਆਵਾਂ ਕਿ ਸਟਾਰਟਿੰਗ ਦੇ ਵਿੱਚ ਨਾ ਇੱਕ ਸਰਕਾਰ ਵੱਲੋਂ ਆਵਾਜ਼ ਦਿੱਤੀ ਗਈ ਐਮ ਐਲ ਏ ਸਾਹਿਬ ਵੱਲੋਂ ਵੀ ਜੇ ਕੰਮ ਕਰਾਂਗੇ ਤੇ ਵੋਟਾਂ ਮੰਗਣ ਘਰਾਂ 'ਚ ਜਾਵਾਂਗੇ, ਹੈ ਨਾ ਜੀ?
ਹਾਂਜੀ ਹਾਂਜੀ।
ਇੱਕ ਕੱਲ੍ਹ ਪਰਸੋਂ ਦਾ ਨਾ ਮਨੀਸ਼ ਸਿਸੋਦੀਆ ਜੀ ਦੇ ਬਿਆਨ ਨੂੰ ਲੈ ਕੇ ਬੜੀ ਚਰਚਾ ਹੋ ਰਹੀ ਹੈ ਵੀ ਆਉਣ ਵਾਲੀਆਂ ਸਤਾਈ ਵੋਟਾਂ ਅਸੀਂ ਜਿੱਤਣੀਆਂ ਵਾ, ਭਾਵੇਂ ਲੜਾਈ ਕਰਨੀ ਪਵੇ, ਝਗੜਾ ਕਰਨਾ ਪਵੇ, ਜੇ ਉਹਨਾਂ ਦੀ ਭਾਸ਼ਾ 'ਚ ਕਹਾਂ ਆਮ ਦਾਮ ਦੰਡ ਭੇਦ, ਜੋ ਉਹਨਾਂ ਹਿੰਦੀ ਦੇ ਵਿੱਚ ਉਹਨਾਂ ਜੋ ਵੀ ਬੋਲਿਆ, ਅਤੇ ਐਮ ਐਲ ਏ ਸਾਹਿਬ ਅੱਗੇ ਆਪਣਾ ਆਪਣੇ ਸਾਡੇ ਸੀ ਐਮ ਸਾਹਿਬ ਉਹ ਵੀ ਸੁਣ ਕੇ ਹੱਸ ਰਹੇ ਸੀ। ਉਹਨਾਂ ਨੇ ਜਵਾਬ ਨਹੀਂ ਦਿੱਤਾ ਕਿ ਭਾਈ ਸਾਡੇ ਪੰਜਾਬੀ ਇੱਦਾਂ ਦੇ ਨਹੀਂ ਹੈ, ਅਸੀਂ ਤਾਂ ਇੱਕ ਦੂਜੇ ਨੂੰ ਟਿੱਚਰਾਂ ਕਰਕੇ ਵੋਟਾਂ ਵੋਟਾਂ ਲੈਂਦੇ ਹਾਂ, ਤਾਂ ਅਸੀਂ ਸਿਰ ਪਾੜਨ ਵਾਲੇ ਨਹੀਂ। ਉਹਨਾਂ ਨੇ ਲੜਾਈ ਤੱਕ ਵੀ ਕਹਿ ਦਿੱਤਾ।
ਮੈਂ
ਕੀ ਲੱਗਦਾ ਜੀ ਇਹ ਆਉਣ ਵਾਲੇ ਸਮੇਂ ਦੰਗਿਆਂ ਦੀ ਆਸ ਕੀਤੀ ਜਾਊਗੀ?
ਨਹੀਂ ਨਹੀਂ, ਮੈਂ ਇਹ ਗੱਲ ਹੈ ਆਪਣੇ ਫਰਕ ਕੱਢਣ ਦੀ ਵੀ ਕਿੱਥੇ ਹੈ ਲੜਾਈ।
ਹਾਂ। ਹਾਂ।
ਤਾਂ ਆਪਾਂ ਘੋਲ 'ਚ ਵੀ ਕਰਦੇ ਹਾਂ ਕਰਦੇ ਹਾਂ ਨਾ ਅਤੇ ਰਲ ਕੇ ਕਰਦੇ ਹਾਂ, ਭਲਵਾਨਾਂ ਵਾਲੀ ਵੀ ਕਰਦੇ ਹਾਂ।
ਜੀ। ਹਾਂ। ਹਾਂ। ਹਾਂ।
ਸੋ ਲੜਾਈ ਦਾ ਇਹ ਮਕਸਦ ਨਹੀਂ ਕਿ ਜਿਹੜੀ ਆਪਾਂ ਡਾਂਗਾਂ ਫੜ ਕੇ ਲੜਾਈ ਲੜਨੀ ਆ।
ਜੀ।
ਸਿਆਸੀ ਲੜਾਈ ਲੜਨ ਦਾ ਜਿਹੜਾ ਵਾ ਉਹ ਉਹਨਾਂ ਨੇ ਗੱਲ ਕੀਤੀ ਆ ਵੀ ਜੋ ਵੀ ਕਰਨਾ ਪਿਆ ਅਸੀਂ ਸਤਾਈ ਦੇ ਵਿੱਚ ਉਹ ਸਿਆਸੀ ਲੜਾਈ ਲੜਾਂਗੇ ਅਤੇ ਜਿੱਤਾਂਗੇ।
ਹਾਂ। ਹਾਂ।
ਤਾਂ ਗੱਲ ਠੀਕ ਵੀ ਹੈ, ਜਦੋਂ ਇਲੈਕਸ਼ਨਾਂ ਆਉਂਦੀਆਂ ਅਤੇ ਆ ਮੇਰੀ ਇਲੈਕਸ਼ਨ ਹੀ ਲਾ ਲਓ, ਅਤੇ ਸੰਗਤ ਨੇ ਪੂਰੀ ਲੜਾਈ ਲੜੀ ਆ ਅਤੇ ਮੈਨੂੰ ਜਿਤਾਇਆ ਵਾ।
ਜੀ। ਜੀ। ਹਾਂ। ਬਿਲਕੁਲ।
ਨਹੀਂ ਤਾਂ ਵੱਡੇ ਵੱਡੇ ਰਜਵਾੜੇ ਸੀ ਇੱਥੇ ਅਰਬਾਂ ਰੁਪਈਆਂ ਵਾਲੇ ਬੈਠੇ, ਉਹਨਾਂ ਲੋਕਾਂ ਨੇ ਹਰਾਇਆ ਵਾ।
ਹੂੰ। ਹੂੰ।
ਅਤੇ ਹੁਣ ਇਹ ਵੀ ਇਹ ਲੜਾਈ ਆਪਾਂ ਇਹਨੂੰ ਮਾੜੀ ਨਹੀਂ ਕਹਿ ਸਕਦੇ, ਇਹ ਲੋਕਾਂ ਨੇ ਆਪ ਲੜਾਈ ਲੜੀ ਆ ਅਤੇ ਲੋਕਾਂ ਨੇ ਫਿਰ ਡਾਂਗਾਂ ਫੜ ਕੇ ਵੀ ਲੜੀ ਆ ਵੀ ਅਸੀਂ ਦੂਜਿਆਂ ਨੂੰ ਪੈਸੇ ਨਹੀਂ ਵੰਡਣ ਦੇਣੇ।
ਹਾਂ। ਜੀ। ਹਾਂ।
ਕਈ ਪਿੰਡਾਂ 'ਚ ਹਾਲਾਂਕਿ ਮੇਰਾ ਧੜਾ ਵੀ ਨਹੀਂ, ਪਰ ਲੋਕਾਂ ਕਿਹਾ ਨਹੀਂ ਇਹਨੂੰ ਮੁੰਡੇ ਨੂੰ ਜਿਤਾਉਣਾ ਐਤਕੀ ਆਪਾਂ, ਅਤੇ ਲੋਕਾਂ ਨੇ ਆਪ ਨਹੀਂ ਡਾਂਗਾਂ ਫੜ ਕੇ ਲੋਕਾਂ ਨੇ ਰਾਤ ਪਹਿਰੇ ਦਿੱਤੇ ਆ ਕਿ ਅਸੀਂ ਦੂਜੀ ਧਿਰ ਨੂੰ, ਹਾਂ, ਅਤੇ ਉਹ ਵੀ ਇੱਕ ਲੜਾਈ ਸੀ।
ਜੀ। ਹਾਂ। ਚਾਅ ਨਾਲ ਵੋਟਾਂ ਪਾਈਆਂ। ਉਹੀ ਮੈਂ ਕਹਿ ਰਿਹਾ, ਚਾਅ ਨਾਲ ਲੋਕਾਂ ਵੋਟ ਪਾਈ। ਜੀ।
ਸੋ ਸਿਆਸਤ ਦੇ ਵਿੱਚ ਜੇ ਤੁਸੀਂ ਚੰਗਾ ਕੰਮ ਕਰਨਾ ਤਾਂ ਤੁਹਾਨੂੰ ਉਹ ਕੁਰਸੀਆਂ ਜਿਹੜੀਆਂ ਉਹ ਹੱਥ 'ਚ ਰੱਖਣੀਆਂ ਪੈਂਦੀਆਂ, ਉਹ ਕਲਮ ਹੱਥ 'ਚ ਰੱਖਣੀ ਪੈਂਦੀ ਆ।
ਜੀ। ਜੀ। ਜੀ।
ਸੋ ਉਹਦੇ ਲਈ ਮੇਰੀ ਵੀ ਇਹੀ ਸਟੇਟਮੈਂਟ ਆ ਕਿ ਅਸੀਂ ਦੋ ਹਜ਼ਾਰ ਸਤਾਈ ਦੇ ਵਿੱਚ ਪੂਰੇ ਜ਼ੋਰ ਦੇ ਨਾਲ, ਪੂਰੇ ਜੋਸ਼ ਦੇ ਨਾਲ ਅਤੇ ਇਹ ਜਿਹੜੀਆਂ ਇਲੈਕਸ਼ਨਾਂ ਲੜਾਂਗੇ ਅਤੇ ਇਹਨੂੰ ਜਿੱਤਾਂਗੇ ਅਤੇ ਆਪਣੀ ਸਰਕਾਰ ਜਿਹੜੀ ਆ ਰਿਪੀਟ ਲੋਕਾਂ ਦੇ।
ਹਾਂ। ਹੁਣੇ ਹੁਣੇ ਦਸ ਮਿੰਟ ਹੁਣੇ ਦਸ ਮਿੰਟ 'ਚ ਨਾ ਇੱਕ ਖਬਰ ਚੱਲੀ, ਸ਼ਾਇਦ ਅਜੇ ਤੁਸੀਂ ਨਹੀਂ ਵੇਖੀ ਹੋਵੇਗੀ। ਕੁਝ ਲੋਕ ਨਾ ਮਾਨਸਾ ਵਾਲੇ ਇਲਾਕੇ ਦੇ ਵਿੱਚ ਬੁੱਤ ਸਾੜ ਰਹੇ ਨੇ ਮਨੀਸ਼ ਸਿਸੋਦੀਆ ਜੀ, ਇਸ ਇਸੇ ਕਾਰਨ ਵੀ ਉਹਨਾਂ ਨੇ ਇਹ ਬਿਆਨ ਦਿੱਤਾ ਵੀ ਅਸੀਂ ਲੜਾਈ ਝਗੜੇ ਵੀ ਕਰਾਵਾਂਗੇ, ਜੋ ਹੋਇਆ ਸਾਡੇ ਤੋਂ ਕਰਾਂਗੇ। ਤੇ ਉਹ ਉਹ- ਉਹਨਾਂ ਚੀਜ਼ਾਂ ਨੂੰ ਕਿਵੇਂ ਦੇਖਦੇ ਹੋ? ਜੇ ਵਿਰੋਧ ਹੋਣਾ ਸ਼ੁਰੂ ਹੁੰਦਾ ਤੇ ਕਹਿੰਦੇ ਜਦੋਂ ਵਿਰੋਧ ਹੁੰਦਾ ਫਿਰ ਸਰਕਾਰ ਨੂੰ ਕਿਤੇ ਨਾ ਕਿਤੇ ਤੇ ਇਹ ਗੱਲ ਹੱਲ ਕੱਢਣਾ ਚਾਹੀਦਾ ਨਾ ਇਹ ਜਿਹਦਾ ਜਨਤਾ ਹੀ ਤੁਹਾਨੂੰ ਇਹ ਸਵਾਲ ਕੀਤਾ ਸੀ।
ਆ ਮੈਨੂੰ ਇਹ ਲੱਗਦਾ ਕਿ ਕਿਤੇ ਨਾ ਕਿਤੇ ਪੰਜਾਬ ਦੇ ਵਿੱਚ ਇਹ ਚੀਜ਼ ਹੋ ਚੁੱਕੀ ਆ ਕਿ ਅਸੀਂ ਹਰ ਕੋਈ ਵੀ ਚੀਜ਼, ਚਾਹੇ ਉਹ ਸਹੀ ਆ ਚਾਹੇ ਗਲਤ, ਉਹਨੂੰ ਤੋੜ ਮਰੋੜ ਕੇ ਆਪਣੇ ਸਿਸਟਮ ਨਾਲ ਚਲਾਉਣਾ।
ਹਾਂ। ਹੂੰ।
ਪਰ ਮੈਨੂੰ ਇਹ ਲੱਗਦਾ ਵੀ ਜਿੱਦੇ ਤੁਸੀਂ ਵੇਖੋ ਹਮੇਸ਼ਾ ਧਰਨੇ ਪ੍ਰਦਰਸ਼ਨ ਹੀ ਵੇਖੋਗੇ, ਤੁਸੀਂ ਜਦੋਂ ਵੇਖੋਗੇ ਕ੍ਰਿਟੀਸਿਜ਼ਮ ਵੇਖੋਗੇ, ਤੁਸੀਂ ਜਦੋਂ ਵੇਖੋਗੇ ਪੰਜਾਬ 'ਚ ਤੁਸੀਂ ਪੁਤਲੇ ਫੂਕਦੇ ਵੇਖੋਗੇ।
ਜੀ। ਹੂੰ। ਹੂੰ।
ਕਦੇ ਤੁਸੀਂ ਇਹ ਵੀ ਵੇਖਿਆ ਵੀ ਸਰਕਾਰ ਨੇ ਆਹ ਚੰਗਾ ਕੰਮ ਕੀਤਾ ਵਾ ਅਤੇ ਅੱਜ ਢੋਲ ਵੱਜਣ ਡਏ ਆ?
ਹੂੰ।
ਕਦੇ ਕਿਸੇ ਨੇ ਦਿੱਤੀ ਖੁਸ਼ੀ?
ਹੂੰ। ਹੂੰ।
ਪਿਛਲੀਆਂ ਸਰਕਾਰਾਂ ਦੀ ਲਾ ਲਓ, ਜੇ ਪਿਛਲੀਆਂ ਸਰਕਾਰਾਂ ਨੇ ਵੀ ਜੇ ਕੋਈ ਚੰਗਾ ਕੰਮ ਕੀਤਾ ਅਤੇ ਕਦੇ ਕਿਸੇ ਨੇ ਢੋਲ ਵਜਾ ਕੇ ਖੁਸ਼ੀ ਮਨਾਈ ਆ?
ਜੀ। ਬਿਲਕੁਲ ਬਿਲਕੁਲ।
ਕਦੇ ਨਹੀਂ ਹੋਇਆ।
ਹੂੰ। ਹੂੰ।
ਸੋ ਇਹ ਇੱਕ ਹੈਬਿਟ ਬਣ ਗਈ ਆ ਵੀ ਜਿਹੜਾ ਚੰਗਾ ਕਰੋਗੇ ਉਹਦੀ ਅਸੀਂ ਕੋਈ ਗੱਲ ਨਹੀਂ ਕਰਨੀ ਅਤੇ ਜਿਹੜਾ ਮਾੜਾ ਕਰੋਗੇ ਉਹ ਅਸੀਂ ਨਿੰਦਣਾ ਆ, ਅਤੇ ਨਹੀਂ ਵੀ ਮਾੜਾ ਕਰੋਗੇ ਤਾਂ ਅਸੀਂ ਢੰਗ ਲੱਭਾਂਗੇ ਵੀ ਇਹਨੂੰ ਨਿੰਦਣਾ ਕਿੱਦਾਂ ਆ।
ਹੂੰ। ਹੂੰ।
ਅਤੇ ਪੰਜਾਬ ਦੇ ਵਿੱਚ ਜਦੋਂ ਕਿ ਇੱਕ ਪੋਜ਼ੀਟਿਵ ਡਿਬੇਟਸ ਸ਼ੁਰੂ ਹੋਣੀਆਂ ਚਾਹੀਦੀਆਂ ਨੇ, ਪੋਜ਼ੀਟਿਵ ਜਿਹੜੀ ਆ ਉਹ ਕੰਮ ਜਿਹੜੇ ਆ ਉਹ ਸ਼ੁਰੂ ਹੋਣੇ ਚਾਹੀਦੇ ਆ।
ਹੂੰ।
ਅਸੀਂ ਗੱਲ ਕਰੀਏ ਆਪਣੇ, ਇਹ ਮੈਂ ਚੀਜ਼ ਕਈ ਵਾਰੀ ਨੋਟ ਕਰਦਾ ਹੁੰਦਾ ਵੀ ਜਦੋਂ ਸੰਗਤ ਆਉਂਦੀ ਆ ਘਰੇ ਸ਼ੁੱਕਰਵਾਰ ਦੇ ਸ਼ੁੱਕਰਵਾਰ ਬਹੀਦਾ ਵਾ, ਅਤੇ ਜਿਹੜੇ ਪਿਛਲੇ ਸ਼ੁੱਕਰਵਾਰ ਕੰਮ ਕੀਤੇ ਆ ਸੰਗਤ ਦੇ, ਉਹ ਕੋਈ ਨਹੀਂ ਆ ਕੇ ਕਹਿੰਦਾ ਮੇਰਾ ਹੋ ਗਿਆ, ਅਤੇ ਜਾਂ ਕੋਈ ਨਹੀਂ ਕਹਿੰਦਾ ਜੀ ਵਧਾਈ ਹੋਵੇ, ਤੁਹਾਡਾ ਧੰਨਵਾਦ, ਤੁਸੀਂ ਇਹ ਕੰਮ ਪਿਛਲੀ ਕਰਤਾ।
ਹੂੰ। ਹੂੰ। ਜੀ ਜੀ।
ਅਤੇ ਜਿਹਦਾ ਨਹੀਂ ਹੋਇਆ ਹੁੰਦਾ ਤਾਂ ਉਹ ਸ਼ੁੱਕਰਵਾਰ ਆ ਕੇ ਕਹਿਣਾ ਹੁੰਦਾ ਵੀ ਆਹ ਨਹੀਂ ਹੋਇਆ ਜੀ, ਉਹ ਨਹੀਂ ਹੋਇਆ। ਅਤੇ ਮੈਂ ਕਹਿੰਦਾ ਹੁੰਦਾ ਵੀ ਜਿਨ੍ਹਾਂ ਦੇ ਪਿਛਲੇ ਹਫ਼ਤੇ ਕੀਤੇ ਉਹ ਕਿੱਥੇ ਗਏ ਭਲਾ?
ਹੂੰ। ਬਿਲਕੁਲ।
ਮਤਲਬ ਸਾਨੂੰ ਦੋਵੇਂ ਪੱਖਾਂ ਦੇ ਵਿੱਚ ਚੱਲਣਾ ਚਾਹੀਦਾ, ਪਰ ਅਸੀਂ ਨਹੀਂ ਚੱਲਦੇ।
ਹੂੰ।
ਸੋ ਇਹ ਇੱਦਾਂ ਹੀ ਪੁਤਲੇ ਫੂਕਣ ਵਾਲੀ ਗੱਲ ਆ।
ਹਾਂਜੀ। ਮੈਂ ਥੋੜ੍ਹਾ ਜਿਹਾ ਤੁਹਾਡੇ ਜ਼ਿਲ੍ਹੇ ਵਾਲੇ ਪਾਸੇ ਵੀ ਆਵਾਂ, ਤਰਨਤਾਰਨ ਵਾਲੇ ਪਾਸੇ ਜਿਮਨੀ ਚੋਣਾਂ ਹੋ ਰਹੀਆਂ ਜੀ। ਕੁਝ ਦਿਨ ਪਹਿਲਾਂ ਤੁਹਾਡੇ ਵਰਕਰਾਂ ਦੀਆਂ ਵੀਡੀਓਜ਼ ਵਾਇਰਲ ਹੁੰਦੀਆਂ ਵੀ ਕੁਝ ਐਸੇ ਲੋਕਾਂ ਨੂੰ ਪਾਰਟੀ ਦੇ ਵਿੱਚ ਸ਼ਾਮਲ ਕੀਤਾ ਜਾ ਰਿਹਾ ਜਿਹੜੇ ਅਕਾਲੀ ਦਲ ਦੇ ਸਮੇਂ ਜਿਹਨਾਂ ਰਾਜ ਭਾਗ ਵੀ ਪਾਉਂਦੇ ਆ ਤੇ ਉਹ ਨਸ਼ੇ ਦੇ ਤਸਕਰ ਵੀ ਰਹੇ ਨੇ। ਅੱਜ ਕਿਹੜੀ ਵਾਸ਼ਿੰਗ ਮਸ਼ੀਨ ਆ ਗਈ ਜੀ? ਭਗਵੰਤ ਮਾਨ ਸਾਹਿਬ ਨੇ ਖੁਦ ਉਹਨਾਂ ਨੂੰ ਪਾਰਟੀ ਵਿੱਚ ਸ਼ਾਮਲ ਕੀਤਾ। ਮੈਂ ਨਹੀਂ ਨਾਂ ਲੈ ਰਿਹਾ, ਤੁਹਾਡੇ ਵਰਕਰ ਨਾਂ ਲੈ ਰਹੇ ਸੀ ਵੀ ਇਹ ਬੰਦੇ ਨਸ਼ੇ ਦੇ ਤਸਕਰ ਨੇ, ਉਹਨਾਂ ਨੂੰ ਪਾਰਟੀ ਸ਼ਾਮਲ ਕਰਕੇ ਹਲਕਾ ਇੰਚਾਰਜ ਵੀ ਲਾ ਤਾ। ਇਸ ਚੀਜ਼ ਨੂੰ ਕਿਵੇਂ ਦੇਖਦੇ ਹੋ?
ਮੈਨੂੰ ਲੱਗਦਾ ਕਿ ਜਿੰਨਾ ਚਿਰ ਸਾਡੇ ਕੋਲੇ ਕਿਸੇ ਪ੍ਰਤੀ ਕੋਈ ਪੁਖਤਾ ਸਬੂਤ ਨਹੀਂ ਹੈਗੇ, ਚਾਹੇ ਉਹ ਕੋਈ ਵੀ ਆ, ਅਤੇ ਸਾਨੂੰ ਕੋਈ ਇੱਦਾਂ ਦੀ ਇਲਜ਼ਾਮਬਾਜ਼ੀ ਜਿਹੜੀ ਨਹੀਂ ਕਰਨੀ ਚਾਹੀਦੀ।
ਹਾਂ। ਹੂੰ।
ਦੂਜੀ ਗੱਲ ਆ ਕਿ ਜੇ ਕੋਈ ਨਸ਼ੇ ਦਾ ਤਸਕਰ ਆ ਤਾਂ ਜਦੋਂ ਪਹਿਲਾਂ ਚੋਣਾਂ ਲੜਦੇ ਰਹੇ ਉਦੋਂ ਰੌਲਾ ਪੈਣਾ ਚਾਹੀਦਾ।
ਹੂੰ।
ਅਤੇ ਬਾਕੀ ਜਿਹੜਾ ਇਲਾਕਾ ਵਾ ਉਹ ਚੰਗੀ ਤਰ੍ਹਾਂ ਸਾਰੀਆਂ ਚੀਜ਼ਾਂ ਨੂੰ ਜਿਹੜਾ ਵਾ ਉਹ ਸਮਝਦਾ ਹੁੰਦਾ ਅਤੇ ਜਾਣਦਾ ਹੁੰਦਾ ਵਾ।
ਹੂੰ।
ਅਤੇ ਹਰਮੀਤ ਸਿੰਘ ਸੰਧੂ ਜਿਹੜੇ ਆ ਉਹ ਲੰਮਾ ਸਮਾਂ ਉਹਨਾਂ ਨੇ ਤਿੰਨ ਵਾਰ ਦੇ ਐਮ ਐਲ ਏ ਰਹੇ ਆ, ਅਤੇ ਮਾੜੇ ਬੰਦੇ ਨੂੰ ਤਾਂ ਮੈਂ ਲੋਕ ਮੈਂਬਰ ਹੀ ਨਹੀਂ ਅਗਲੀ ਵਾਰੀ ਜਿੱਤਣ ਦਿੰਦੇ, ਉੱਥੋਂ ਸੁੱਟ ਲੈਂਦੇ ਆ।
ਹੂੰ। ਜੀ ਬਿਲਕੁਲ ਬਿਲਕੁਲ।
ਅਤੇ ਤਿੰਨ ਵਾਰ ਦੇ ਉਹ ਐਮ ਐਲ ਏ ਰਹੇ ਆ, ਸੋ ਜਨਤਾ ਦਾ ਉਹਨਾਂ ਨੂੰ ਸਾਥ ਆ ਅਤੇ ਬਾਕੀ ਮੈਨੂੰ ਇਹ ਲੱਗਦਾ ਕਿ ਇਸ ਵਾਰ ਵੀ ਅਸੀਂ ਉੱਥੋਂ ਦੀ ਜਿਹੜੀ ਸੀਟ ਆ ਉਹ ਜਿੱਤ ਕੇ ਵੱਡੀ ਲੀਡ ਨਾਲ ਅਤੇ ਆਮ ਆਦਮੀ ਪਾਰਟੀ ਦੀ ਝੋਲੀ 'ਚ ਪਾਵਾਂਗੇ।
ਹੂੰ। ਹੂੰ। ਇੱਕ ਇਮਾਨਦਾਰੀ ਨਾਲ ਜਵਾਬ ਦਿਓ ਜੀ, ਮੈਂ ਚਾਹਾਂਗਾ ਵੀ ਇਮਾਨਦਾਰੀ ਨਾਲ ਜਵਾਬ ਮਿਲੇ ਕਿ ਤੁਹਾਡਾ ਇੱਕ ਨਾ ਹੋਰ ਸੋਚ ਸੀਗੀ ਵੀ ਅਸੀਂ ਉਹਨਾਂ ਵਰਕਰਾਂ ਦਾ ਧਿਆਨ ਰੱਖਾਂਗੇ ਜਿਹੜੇ ਦਰੀਆਂ ਵਿਛਾ ਕੇ, ਪੋਸਟਰ ਲਾ ਕੇ ਕੰਮ ਕਰਦੇ ਨੇ। ਹੁਣ ਜਿਹੜੇ ਬੰਦਿਆਂ ਨੇ ਇੰਨਾ ਚਿਰ ਮਿਹਨਤ ਕੀਤੀ, ਤਿੰਨ ਸਾਲ ਸਾਢੇ ਤਿੰਨ ਸਾਲ ਪਾਰਟੀ ਵਾਸਤੇ ਕੰਮ ਕਰ ਰਹੇ ਨੇ, ਪਾਰਟੀ ਨੂੰ ਖੜ੍ਹੇ ਕਰਨ ਵਾਲੇ ਉਹ ਲੋਕ ਨੇ, ਪਰ ਉਹਨਾਂ ਦੀ ਮਿਹਨਤ ਨੂੰ ਨਕਾਰਦਿਆਂ ਹੋਇਆਂ, ਮੈਂ ਇਹ ਇਹੀ ਸ਼ਬਦ ਵਰਤਾਂਗਾ, ਨਕਾਰਦਿਆਂ ਹੋਇਆਂ ਅੱਜ ਆਪਾਂ ਜਿਹੜਾ ਬਾਹਰੋਂ ਆਇਆ ਪਾਰਟੀ ਚੋਂ ਬੰਦਾ ਉਹਨੂੰ ਆਪਾਂ ਟਿਕਟ ਦੇ ਰਹੇ। ਹਾਲਾਂਕਿ ਮੇਰਾ ਸੰਧੂ ਸਾਹਿਬ ਨਾਲ ਕੋਈ ਲੈਣਾ ਦੇਣਾ ਨਹੀਂ, ਨਾ ਹੀ ਉਹਨਾਂ ਨਾਲ ਕੋਈ ਵਿਰੋਧ ਹੈ, ਮੈਂ ਕਹਿ ਰਿਹਾ ਵਧੀਆ ਕੈਂਡੀਡੇਟ ਚੁਣਿਆ ਸੀ, ਪਰ ਮੈਂ ਕਹਿ ਰਿਹਾ ਵੀ ਉਹ ਲੱਗਦਾ ਨਹੀਂ ਵੀ ਕਿਤੇ ਨਾ ਕਿਤੇ ਆਪਾਂ ਉਹਨਾਂ ਦੇ ਹੱਕ 'ਤੇ ਡਾਕਾ ਮਾਰ ਰਹੇ ਹਾਂ ਜਿਹੜੇ ਪੁਰਾਣੇ ਵਰਕਰ ਸੀ?
ਮੈਂ ਸਮਝਦਾ ਵਾਂ ਕਿ ਜਿਵੇਂ ਤੁਸੀਂ ਅਤੇ ਆਪਾਂ ਹਰ ਰੋਜ਼ ਕੋਈ ਨਾ ਕੋਈ ਮੂਵੀ ਵੇਖਦੇ ਹਾਂ ਜਾਂ ਜਦੋਂ ਤੁਹਾਡਾ ਸਮਾਂ ਲੱਗਦਾ ਤੁਸੀਂ ਮੂਵੀ ਵੇਖਦੇ ਹੋ, ਅਤੇ ਇੱਕ ਐਕਟਰ ਕਈ ਵਾਰੀ ਵਿਲਨ ਦਾ ਰੋਲ ਕਰਨ ਡਿਆ ਹੁੰਦਾ ਕਿਸੇ ਫਿਲਮ ਦੇ ਵਿੱਚ, ਕੋਈ ਕਰਨ ਡਿਆ ਹੁੰਦਾ ਕਿਸੇ ਫਿਲਮ 'ਚ, ਕੋਈ ਕਰਨ ਡਿਆ ਹੁੰਦਾ।
ਹੂੰ ਜੀ ਜੀ ਬਿਲਕੁਲ ਬਿਲਕੁਲ।
ਕਈ ਵਾਰੀ ਇੱਦਾਂ ਹੁੰਦਾ ਵਾ ਕਿ ਪਾਰਟੀਆਂ ਜਾਂ ਜਿੱਦਾਂ ਫਿਲਮਾਂ ਦੇ ਡਾਇਰੈਕਟਰ ਨੂੰ ਸਮਝ ਆ ਜਾਂਦੀ ਹੈ ਕਿ ਉੱਦਾਂ ਦੇ ਐਕਟਰ ਬੜਾ ਸੋਹਣਾ ਵਾ ਅਤੇ ਬੜਾ ਵਧੀਆ ਵਾ, ਪਰ ਇਹ ਫਿਲਮ ਦੇ ਰੋਲ ਦੇ ਫਿੱਟ ਦੇ ਵਿੱਚ ਐਤਕੀ ਇਹਨੇ ਨਹੀਂ ਬਹਿਣਾ।
ਹੂੰ
ਸੋ ਇਹੋ ਹੀ ਚੀਜ਼ਾਂ ਰਾਜਨੀਤੀ 'ਚ ਵੇਖੀਆਂ ਜਾਂਦੀਆਂ ਕਿ ਜਦੋਂ ਚੋਣਾਂ ਆਉਂਦੀਆਂ ਵਾ ਵੀ ਇਸ ਵੇਲੇ ਜਿਹੜਾ ਰੋਲ ਕਰਨਾ ਪੈਣਾ ਉਹ ਕੌਣ ਕਰ ਸਕਦਾ ਹੈ, ਕਿੱਦਾਂ ਨਿਭਾ ਸਕਦਾ ਹੈ।
ਨਹੀਂ ਬਹਿਣਾ। ਹੂੰ ਹੂੰ ਹੂੰ
ਦੂਜੀ ਗੱਲ ਆਈ ਵਰਕਰਾਂ ਦੀ, ਆਮ ਆਦਮੀ ਪਾਰਟੀ ਹੀ ਇੱਕ ਅਜਿਹੀ ਪਾਰਟੀ ਆ ਜਿਹਨੇ ਕਦਰ ਪਾਈ ਆ। ਜੇ ਅੱਜ ਪੰਜਾਬ ਦੇ ਵਿੱਚ ਮੈਂ ਤੁਹਾਡੇ ਸਾਹਮਣੇ ਬੋਲ ਰਿਹਾ ਅਤੇ ਖਡੂਰ ਸਾਹਿਬ ਤੋਂ ਐਮ ਐਲ ਏ ਤਾਂ ਹੀ ਬਣਿਆ ਜੇ ਪਾਰਟੀ ਨੇ ਮਿਹਨਤ ਵੇਖੀ ਆ ਅਤੇ ਟਿਕਟ ਦਿੱਤੀ ਆ।
ਹੂੰ ਜੀ ਜੀ ਬਿਲਕੁਲ।
ਅਤੇ ਜੇ ਇੱਧਰੋਂ ਸ਼ੈਰੀ ਕਲਸੀ ਤੋਂ ਸ਼ੁਰੂ ਹੋ ਜਾਈਏ ਅਤੇ ਇੱਧਰ ਨੂੰ ਤੁਰੇ ਆਈਏ ਆਪਾਂ, ਅਗਲੇ ਬੰਨੇ ਅੰਮ੍ਰਿਤਸਰ ਆ ਜਾਈਏ, ਉੱਥੋਂ ਜਿੰਨੇ ਐਮ ਐਲ ਏ ਬਣੇ ਆ, ਅਗਲੇ ਬੰਨੇ ਆਪਣੇ ਲਾਲਜੀਤ ਭੁੱਲਰ ਜ਼ਿਲ੍ਹੇ ਦੇ ਯੂਥ ਵਿੰਗ ਦੇ ਜ਼ਿਲ੍ਹੇ ਦੇ ਪ੍ਰਧਾਨ ਹੀ ਇਹ, ਅਤੇ ਉਹਨਾਂ ਨੂੰ ਟਿਕਟ ਦਿੱਤੀ ਹੈ ਅਤੇ ਮੰਤਰੀ ਵੀ ਬਣਾਇਆ।
ਹੂੰ ਹਾਂ ਜੀ ਜੀ ਬਿਲਕੁਲ।
ਅਤੇ ਮੈਡਮ ਅਮਨ ਹੈ ਸਾਡੀ ਮੋਗੇ ਤੋਂ, ਅਤੇ ਸਾਡੇ ਯੂਥ ਦੇ ਵਿੱਚ ਮੋਲਕ ਹੈ ਮੁੰਡਾ ਬਾਘੇ ਪੁਰਾਣੇ ਤੋਂ ਅੰਮ੍ਰਿਤ ਹੈ, ਅਤੇ ਮੀਤ ਹੇਅਰ ਵਰਗੇ ਸਾਥੀ ਨੇ ਸਾਡੇ ਸਾਰੇ, ਅਤੇ ਇਹ ਸਾਰੇ ਮਿਹਨਤ ਨਾਲ ਹੀ ਆਏ ਆ।
ਹੂੰ ਹੂੰ ਹੂੰ
ਅਤੇ ਜੇ ਅੱਜ ਚੇਅਰਮੈਨੀਆਂ ਦੀ ਗੱਲ ਕਰੋ, ਰਜਿੰਦਰ ਸਿੰਘ ਉਸਮਾ ਜਿਹਨੇ ਮਿਹਨਤ ਕੀਤੀ ਚੇਅਰਮੈਨੀ ਮਿਲੀ, ਪਲੈਨਿੰਗ ਬੋਰਡ ਦੀ ਕੋਈ ਛੋਟੀ ਚੇਅਰਮੈਨੀ ਨਹੀਂ ਹੈ।
ਜੀ ਹੂੰ ਹੂੰ
ਅੱਜ ਸਾਡੇ ਦੂਜਾ ਇੰਪਰੂਵਮੈਂਟ ਟਰਸਟ ਦੀ ਗੁਰਿੰਦਰ ਸਿੰਘ ਬਹਿੜਵਾਲ ਯੂਥ ਦੇ ਪ੍ਰੈਜ਼ੀਡੈਂਟ ਹੁੰਦੇ ਸੀ, ਅੱਜ ਉਹ ਪਲੈਨਿੰਗ ਬੋਰਡ ਦੇ ਬਣੇ ਆ।
ਜੀ ਬਿਲਕੁਲ। ਹੂੰ ਹੂੰ
ਹਰਜੀਤ ਸਿੰਘ ਸੰਧੂ ਬਾਰਾਂ ਸਾਲ ਦੀ ਮਿਹਨਤ ਆ, ਮੰਡੀ ਬੋਰਡ ਦੇ ਮਾਰਕੀਟ ਕਮੇਟੀ ਦੇ ਚੇਅਰਮੈਨ ਬਣੇ।
ਜੀ ਜੀ
ਚਾਰ ਦਿਨ ਪਹਿਲਾਂ ਅਮਿੰਦਰ ਸਿੰਘ ਐਮੀ ਆ, ਉਹ ਖਡੂਰ ਸਾਹਿਬ ਮਾਰਕੀਟ ਕਮੇਟੀ ਦੇ ਚੇਅਰਮੈਨ ਬਣੇ। ਕੁਲਦੀਪ ਸਿੰਘ ਰੰਧਾਵਾ ਵਾ ਤਰਨਤਾਰਨ ਤੋਂ ਬਣੇ।
ਹੂੰ
ਸੋ ਮੈਂ ਮੈਂ ਤਾਂ ਕਦੇ ਇਹੋ ਜਿਹੀਆਂ ਚੇਅਰਮੈਨੀਆਂ ਇੱਦਾਂ ਵੇਖੀਆਂ ਨਹੀਂ ਵੀ ਆਮ ਘਰਾਂ ਵਾਲੇ ਚੱਲ ਜਾਣ।
ਬਿਲਕੁਲ।
ਉਹ ਤਾਂ ਸਰਕਾਰਾਂ ਬਣਾਉਣ ਤੱਕ ਲਾਰੇ ਲੂਰੇ ਲੱਗਦੇ ਹੁੰਦੇ ਸੀ, ਬਾਅਦ 'ਚ ਬੜੇ ਬੜੇ ਰੇਟ ਤੈਅ ਹੋ ਜਾਂਦੇ ਹੁੰਦੇ ਸੀ ਵੀ ਇਹ ਪੰਜਾਹ ਲੱਖ ਦੀ, ਇਹ ਸੱਤਰ ਲੱਖ ਦੀ, ਅਤੇ ਵੱਡੇ ਲੋਕਾਂ ਕੋਲ ਪੈਸੇ ਹੁੰਦੇ ਸੀ, ਉਹ ਚੇਅਰਮੈਨੀਆਂ ਲੈ ਜਾਂਦੇ ਹੁੰਦੇ ਸੀ ਵੀ ਆਪਾਂ ਨੂੰ ਤਾਂ ਟੌਰ ਟੱਪਾ ਹੀ ਚਾਹੀਦਾ।
ਹੂੰ ਹੂੰ ਹੂੰ
ਅਤੇ ਇੱਧਰ ਲੋਕ ਪਾਰਟੀ ਨੇ ਮਿਹਨਤੀਆਂ ਦਿੱਤੀ ਆ। ਤੁਸੀਂ ਵੇਖੋ ਸੁਲਤਾਨਪੁਰ ਲੋਧੀ ਸਾਡਾ ਮੁਹੰਮਦ ਰਫੀ ਆ ਕਪੂਰਥਲੇ, ਉਹਨੂੰ ਮਾਰਕੀਟ ਕਮੇਟੀ ਦੀ ਚੇਅਰਮੈਨੀ ਦਿੱਤੀ ਆ।
ਜੀ ਹੂੰ
ਅਤੇ ਜਿਹੜਾ ਬੰਦਾ ਜਿਹੜੀ ਮਾਰਕੀਟ ਕਮੇਟੀ ਦੇ ਅੱਗੇ ਸਬਜ਼ੀ ਦਾ ਕੰਮ ਕਰਦਾ ਸੀ, ਉਹਦੀ ਚੁੱਕ ਕੇ ਕੁਰਸੀ 'ਤੇ ਉਹਨੂੰ ਬਹਾ ਤਾ, ਐਡੀ ਵੱਡੀ ਕੁਰਸੀ 'ਤੇ, ਹੈ ਨਾ।
ਜੀ
ਅਤੇ ਇਹ ਕਿਉਂ ਸੰਭਵ ਹੋਇਆ? ਇਹ ਆਮ ਆਦਮੀ ਪਾਰਟੀ ਕਰਕੇ ਹੀ ਹੋਇਆ।
ਜੀ ਇੱਕ ਆਖਰੀ ਸਵਾਲ ਹੈ, ਆਉਣ ਵਾਲੇ ਤਰਨਤਾਰਨ ਦੇ ਜਿਮਣੀ ਚੋਣਾਂ ਦੇ ਵਿੱਚ ਮੁਕਾਬਲਾ ਕਿਹਦੇ ਨਾਲ ਮੰਨਦੇ ਹੋ, ਅਕਾਲੀ ਦਲ ਨਾਲ ਜਾਂ ਕਾਂਗਰਸ ਪਾਰਟੀ ਨਾਲ ਜਾਂ ਫਿਰ ਭਾਜਪਾ ਦੇ ਨਾਲ?
ਅਤੇ ਜੀ ਅ, ਦੇਖੋ, ਗੱਲ ਇੱਦਾਂ ਵਾ ਵੀ ਜਿਹੜੀ ਜਨਤਾ ਵਾ ਉਹ ਸਮਝਦੀ ਆ ਆਮ ਆਦਮੀ ਪਾਰਟੀ ਨੇ ਬੜੇ ਕੰਮ ਕੀਤੇ ਆ, ਅਤੇ ਚਾਹੇ ਉਹ ਬਿਜਲੀ ਦੇ ਕੰਮ ਹੋਣ, ਚਾਹੇ ਬਿੱਲਾਂ ਮਾਫਾ ਦੀ ਗੱਲ ਹੋਵੇ, ਚਾਹੇ ਕਿਸਾਨਾਂ ਨੂੰ ਬਿਜਲੀ ਦਿਨੇ ਸਪਲਾਈ ਨਿਰਵਿਘਨ ਦੇਣ ਦਾ ਕੰਮ ਹੋਵੇ, ਚਾਹੇ ਇੱਕ ਹਜ਼ਾਰ ਛਿਹੱਤਰ ਸਕੀਮ ਜਿਹੜੀ ਘਰੇ ਬੈਠੇ ਤੁਸੀਂ ਚੁਤਾਲੀ ਕੰਮ ਕਰਾ ਸਕਦੇ ਉਹਦੀ ਗੱਲ ਹੋਵੇ, ਅਤੇ ਮੈਨੂੰ ਨਹੀਂ ਲੱਗਦਾ ਇੱਥੇ ਕਿਸੇ ਪਾਰਟੀ ਨਾਲ ਮੁਕਾਬਲਾ ਹੋਊਗਾ।
ਹੂੰ ਹੂੰ
ਇਹ ਇੱਕ ਪਾਸੜ ਜਿੱਤ ਹੈ ਅਤੇ ਇਹਦੇ ਨਤੀਜੇ ਵੇਖ ਕੇ ਆਪਾਂ ਇੱਕ ਵਾਰੀ ਦੁਬਾਰਾ ਇੰਟਰਵਿਊ ਕਰਾਂਗੇ।
ਹਾਂ
ਅਤੇ ਲੋਕਾਂ ਦੇ ਵਿੱਚ ਹੁਣ ਅਸੀਂ ਸਰਵੇ ਕਰਾਇਆ ਸੀ, ਲੋਕਾਂ ਦੇ ਵਿੱਚ ਪੂਰਾ ਮਾਹੌਲ ਆ ਅਤੇ ਆਪਾਂ ਵੱਡੀ ਸ਼ੀਟ ਦੇ ਨਾਲ ਜਿੱਤਾਂਗੇ।
ਹਾਂ। ਚਲੋ ਆਪਣੇ ਇਲਾਕੇ ਦੇ ਲੋਕਾਂ ਨੂੰ ਤਾਂ ਪਤਾ ਹੈ। ਇੱਕ ਹੋਰ ਸਵਾਲ ਕਰ ਹੀ ਲਈਏ ਛੋਟਾ ਜਿਹਾ। ਕਹਿੰਦੇ ਮਨਜਿੰਦਰ ਸਿੰਘ ਲਾਲਪੁਰਾ ਇੱਕ ਟੈਕਸੀ ਡਰਾਈਵਰ ਤੋਂ ਉੱਚੇ ਅਹੁਦੇ ਤੇ ਪਹੁੰਚਿਆ, ਇਹ ਤ- ਤ- ਬਹੁਤ ਲੋਕਾਂ ਨੂੰ ਨਹੀਂ ਪਤਾ, ਤੇ ਇਹ ਮੈਂ ਕਹਿੰਦਾ ਵੀ ਅੱਜ ਸਾਡੇ ਮਾਧਿਅਮ ਰਾਹੀਂ ਦੱਸ ਦਿਓ।
ਨਹੀਂ, ਇਹ ਚੀਜ਼ ਬਿਲਕੁਲ ਇਹਨਾਂ ਨੇ ਗਲਤ ਚਲਾਈ ਆ।
ਹਾਂ,
ਮੈਂ ਪਹਿਲਾਂ ਆਰਮੀ ਦੇ ਵਿੱਚ ਰਿਹਾ ਵਾਂ ਅਤੇ ਨਾਈਨ ਐਮ ਪਿਸਟਲ ਦਾ ਮੈਂ ਸ਼ੂਟਰ ਆ ਅਤੇ ਖੁੱਲ੍ਹੀ ਉੱਥੇ ਵੀ ਤਨਖਾਹ ਲੈਂਦਾ ਹਾਂ।
ਓਕੇ, ਵਾਹ, ਹਾਂ
ਮਊ ਮੈਂ ਲੜਿਆ ਵਾਂ, ਉੱਥੋਂ ਵੀ ਮੈਂ ਚੰਗੀ ਪੁਜੀਸ਼ਨ ਜਿਹੜੀ ਆ ਉਹ ਹਾਸਲ ਕੀਤੀ ਆ।
ਹਾਂ ਜੀ,
ਉਹ ਤੋਂ ਬਾਅਦ ਦੇ ਵਿੱਚ ਫਿਰ ਮੈਂ ਵਾਟਰ ਸਪਲਾਈ ਦੇ ਵਿੱਚ ਸਿਲੈਕਟ ਹੋਇਆ, ਫਿਰ ਮੈਂ ਉਹ ਵੀ ਛੱਡਤੀ ਅਤੇ ਚਲੋ ਇਹ ਪਾਸੇ ਆਉਣਾ ਸੀ।
ਵਾਹ, ਕਿਆ ਬਾਤ ਜੀ।
ਅਤੇ ਉਸ ਤੋਂ ਬਾਅਦ ਦੇ ਵਿੱਚ ਅਸੀਂ ਆਪਣਾ ਕਾਰੋਬਾਰ ਕੀਤਾ ਅਤੇ ਖੇਤੀਬਾੜੀ ਦੇ ਨਾਲ ਕੰਮ ਸੀ, ਅਤੇ ਹੌਲੀ ਹੌਲੀ ਫਿਰ ਪਾਰਟੀ ਨੇ ਜੋ ਫਿਰ ਮੈਂ ਐਡਵੋਕੇਟ ਬਣਨ ਵਾਸਤੇ ਗਿਆ ਅਤੇ ਉਹ ਅਜੇ ਐਡਮਿਸ਼ਨਾਂ ਜਿਹੜੀਆਂ ਸੀ ਉਹ ਜੂਨ ਜੁਲਾਈ 'ਚ ਹੋਣੀਆਂ ਸੀ ਅਤੇ ਮੈਂ ਨਵੰਬਰ 'ਚ ਸ਼ੁਰੂ ਕੀਤਾ ਅਤੇ ਉੱਧਰੋਂ ਹੀ ਆਮ ਆਦਮੀ ਪਾਰਟੀ ਆ ਗਈ ਅਤੇ ਟੀ ਵੀ 'ਤੇ ਬੈਠਿਆਂ ਫਿਰ ਮੈਂ ਵੇਖਿਆ ਅਤੇ ਮੈਨੂੰ ਲੱਗਾ ਵੀ ਇਹਨਾਂ ਦਾ ਸਾਥ ਦੇਣਾ ਚਾਹੀਦਾ ਅਤੇ ਫਿਰ ਇਹਨਾਂ ਦਾ ਜਿਹੜਾ ਵਾ ਉਹ ਆਪਾਂ ਸਾਥ ਦਿੱਤਾ ਅਤੇ ਅੱਜ ਪਾਰਟੀ ਦੇ ਯੂਥ ਦੇ ਪ੍ਰੈਜ਼ੀਡੈਂਟ ਵੀ ਆ।
ਹੂੰ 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 ਵਾਹ ਜੀ। ਇੱਕ ਨਾ ਸਿੱਖ ਜਥੇਬੰਦੀ ਦਾ ਵੀ ਸਵਾਲ ਸੀ ਵੀ ਮਨਜਿੰਦਰ ਸਿੰਘ ਨੂੰ ਇਹ ਵੀ ਪੁੱਛ ਲਿਓ ਵੀ ਰੂਪ ਕਿਉਂ ਬਦਲ ਲਿਆ, ਬੜਾ ਸੋਹਣਾ ਦਾੜਾ ਲੱਗਦਾ ਸੀ ਤੁਹਾਡਾ ਜਦੋਂ ਤੁਸੀਂ ਨਵੇਂ ਨਵੇਂ ਆਏ ਪਾਰਟੀ 'ਚ।
ਅਤੇ
ਅਸੀਂ ਵੀ ਤੁਹਾਡੀ ਕੰਪੇਨ 'ਚ ਸ਼ਾਮਲ ਰਹੇ ਸਰਦਾਰ ਜਸਬੀਰ ਸਿੰਘ ਸੁਰ ਸਿੰਘ ਵਾਲਿਆਂ ਨਾਲ, ਕਾਫੀ ਅ, ਤੁਹਾਡੇ ਨਾਲ ਅ, ਬੰਦੇ ਕੰਮ ਕਰਦੇ ਰਹੇ ਮੇਰੇ ਪਿੰਡ ਦੇ ਵੀ, ਤੇ ਉਹਨਾਂ ਨੇ ਇਹ ਗੱਲ ਕਹੀ ਵੀ ਇਹ ਇਹ ਸਵਾਲ ਜ਼ਰੂਰ ਕਰਿਓ ਵੀ ਉਹਨਾਂ ਰੂਪ ਕਿਉਂ ਬਦਲ ਲਿਆ।
ਇਹਦਾ ਜਵਾਬ ਮੈਂ ਜਦੋਂ ਦਾਖਲ ਹੋਇਆ ਹਾਂ ਉਦੋਂ ਮੈਂ ਦੇ ਚੁੱਕਾ ਵਾਂ ਅਤੇ ਵਾਰ ਵਾਰ ਇਹਦਾ ਮੈਂ ਜਵਾਬ ਨਹੀਂ ਦੇਣਾ।
ਅੱਛਾ
ਇੱਕ ਮੇਰੀ ਸਰੀਰਕ ਪਰੇਸ਼ਾਨੀ ਆ, ਕੋਈ ਨਹੀਂ, ਗੁਰੂ ਕਿਰਪਾ ਕਰੂਗਾ ਤਾਂ ਆਪਾਂ ਫਿਰ ਉੱਥੇ ਹੀ ਆਵਾਂਗੇ, ਇਹਦੇ ਨਾਲ ਉੱਤੇ ਕੋਈ ਉਹ ਨਹੀਂ ਹੈਗਾ।
ਅੱਛਾ, ਹਾਂ, ਚਲੋ ਬਹੁਤ ਬਹੁਤ ਧੰਨਵਾਦ ਜੀ। ਲੋਕਾਂ ਦੇ ਸਵਾਲ ਸੀ, ਮੈਂ ਕਿਹਾ ਚੱਲ ਕਰ ਹੀ ਲਈਏ।
Thank you, ਧੰਨਵਾਦ।
ਧੰਨਵਾਦ ਜੀ। ਸੋ ਇਹ ਸਨ ਸਰਦਾਰ ਮਨਜਿੰਦਰ ਸਿੰਘ ਜੀ ਲਾਲਪੁਰਾ ਸਾਹਿਬ, ਜਿਨ੍ਹਾਂ ਦੇ ਨਾਲ ਆਪਾਂ ਅੱਜ ਖੁੱਲ੍ਹ ਕੇ ਗੱਲਬਾਤ ਕੀਤੀ ਹੈ। ਸੋ ਅ, ਮੈਨੂੰ ਲੱਗਦਾ ਵੀ ਆਮ ਘਰਾਂ ਦੇ ਜਿਹੜੇ ਨੌਜਵਾਨ ਇਸ ਤਰ੍ਹਾਂ ਦੇ ਅੱਗੇ ਲੱਗੇ ਨੇ, ਉਹਨਾਂ ਨੇ ਵਾਕਈ ਰਾਜਨੀਤੀ ਦਾ ਵਿੱਚ ਕੁਛ ਨਾ ਕੁਛ ਨਵਾਂ ਕਰਕੇ ਦਿਖਾਇਆ। ਸੋ ਅੱਜ ਦੀ ਵੀਡੀਓ ਦੇ ਵਿੱਚ ਇਹਨਾਂ ਜੁੜੇ ਰਹੋ punjabi lok channel ਤਰਨ ਤਾਰਨ। ਧੰਨਵਾਦ।